ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਤੁਹਾਡੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ, ਚੈਨਲ ਦਾ ਨਾਮ Monika Dhawan Official ਹੈ ਤੇ ਮੇਰਾ YouTube ਦਾ ਪੇਜ ਵੀ Monika Dhawan Official ਰਹੇਗਾ ਤੇ ਇੰਸਟਾ ਅਸੀਂ ਚਲਾ ਰਹੇ ਹਾਂ ਤੇ ਉਹਦਾ ਸੇਮ ਪੇਜ ਵੀ Monika Dhawan Official ਰਹੇਗਾ। ਹਾਂਜੀ, ਔਰ ਤੁਸੀਂ ਪਰਿਵਾਰ ਸਮੇਤ ਸਭ ਠੀਕ ਠਾਕ ਹੋ, ਤੰਦਰੁਸਤ ਹੋ, ਵਧੀਆ ਹੋ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀਆਂ ਦੇ ਵਿੱਚ ਰੱਖੇ। ਅੱਜ ਦਾ ਦਿਨ ਸਾਡਾ ਜੋ ਵੀ ਮੈਂ ਤੁਹਾਨੂੰ ਇੱਕ ਹੈਡਿੰਗ ਪਾਈ ਹੈ ਸਰਾਧਾਂ ਨੂੰ ਲੈ ਕੇ, ਤੇ ਅੱਜ ਸਾਡੀ ਮਤਲਬ ਲਾਸਟ ਜੋ ਸਰਾਧ ਦਾ ਦਿਨ ਹੈ ਤੇ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਵੱਡਿਆਂ ਨੂੰ ਯਾਦ ਕਰਕੇ ਤੇ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਹਰ ਇੱਕ ਨੂੰ ਥੋੜ੍ਹਾ ਥੋੜ੍ਹਾ ਜਾਂ ਜਿਸ ਤਰ੍ਹਾਂ ਵੀ ਹੋ ਸਕੇ ਕੁਛ ਨਾ ਕੁਛ ਭੋਜਨ ਦੇ ਪ੍ਰਤੀ ਜਾਂ ਫਲ ਦੇ ਪ੍ਰਤੀ ਜਾਂ ਯੋਗਦਾਨ ਸੇਵਾ ਦੇ ਪ੍ਰਤੀ ਕੁਛ ਵੀ ਦੇ ਸਕਦੇ ਹੋ। ਤੇ ਅੱਜ ਜੋ ਕਿ ਸਾਡੇ ਮਤਲਬ ਵਡੇਰੇ ਨੇ, ਉਹਨਾਂ ਦੇ ਯਾਦ ਦੇ ਵਿੱਚ ਜੋ ਲਾਸਟ ਦਿਨ ਹੈ ਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਅੱਗੇ ਲਈ ਜਿਹੜਾ ਵੀ ਹੈ ਟਾਈਮ, ਸਮਾਂ, ਵਕਤ ਆਉਣ ਵਾਲਾ ਜਿਹੜਾ ਵੀ ਹੈ, ਸਭ ਵਧੀਆ ਰਵੇ। ਹਾਂਜੀ, ਅੱਜ ਹਲਕੇ ਹਲਕੇ ਚੱਲ ਰਹੇ ਨੇ ਘਰ ਦੇ ਵਿੱਚ ਪੇਂਟ ਤੇ ਤੁਹਾਨੂੰ ਮੈਂ ਦਿਖਾ ਦੇਵਾਂ ਕੁਛ ਇਸ ਤਰ੍ਹਾਂ ਦੀ ਮਤਲਬ ਵਾਈਟ ਪੱਟੀ ਭਈਆ ਹੋਣੀ ਕਰ ਰਹੇ ਨੇ। ਤੇ ਇਹ ਸਾਡਾ ਵਾਸ਼ਰੂਮ ਹੈ। ਮੈਂ ਕਦੀ ਜ਼ਰੂਰੀ ਨਹੀਂ ਸਮਝਿਆ ਆਪਣੇ ਵਾਸ਼ਰੂਮ ਦੀ ਵੀਡੀਓ ਬਣਾਉਣੀ। ਤੇ ਇਸ ਤਰ੍ਹਾਂ ਦਾ ਮਤਲਬ ਵਾਸ਼ਰੂਮ ਹੈ ਤੇ ਇੱਥੇ ਵੀ ਟਾਈਲਾਂ ਵਗੈਰਾ ਮਤਲਬ ਸਾਰੀਆਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਆਲਰੇਡੀ ਸਭ ਦੇ ਲੱਗੀਆਂ ਹੁੰਦੀਆਂ, ਐਸੀ ਗੱਲ ਨਹੀਂ ਹੈ, ਬਟ ਅੱਜ ਕੱਲ੍ਹ ਹਰ ਇੱਕ ਟਾਈਮ ਪੀਰੀਅਡ ਦੇ ਹਿਸਾਬ ਨਾਲ ਵਕਤ ਸਮਾਂ ਢਲਦਾ ਹੈ ਤੇ ਸਮੇਂ ਦੇ ਨਾਲ ਸਭ ਚੱਲ ਰਿਹਾ ਜਿਸ ਤਰ੍ਹਾਂ ਦਾ ਵੀ ਹੈ। ਤੇ ਦੇਖੋ ਜੀ, ਇਸ ਤਰ੍ਹਾਂ ਦੀ ਟਾਈਲਾਂ ਵਗੈਰਾ ਵਾਸ਼ਰੂਮ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਇਹਨਾਂ ਦੀ ਡੀਪ ਐਂਡ ਕਲੀਨਿੰਗ ਵਾਸ਼ਰੂਮ ਦੀ ਹੁੰਦੀ ਰਹਿੰਦੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਮਤਲਬ ਨਹੀਂ ਹੁੰਦੀ। ਤੇ ਬਾਕੀ ਆਹ ਜਗ੍ਹਾ ਜਿਹੜੀ ਹੈ ਨਾ, ਇਹ ਹਮੇਸ਼ਾ ਜਦੋਂ ਵੀ ਟੈਪ ਵਗੈਰਾ ਔਨ ਹੁੰਦਾ ਹੈ ਜਾਂ ਸਰਫ ਵਾਲਾ ਪਾਣੀ ਜਾਂ ਹਾਰਪਿਕ ਵਗੈਰਾ ਚੱਲਦਾ ਰਹਿੰਦਾ ਤੇ ਇਸ ਨੂੰ ਮਤਲਬ ਡੀਪ ਕਲੀਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਜਿਸ ਨਾਲ ਕਿ ਇਹ ਟਾਈਲਾਂ ਹੋਰ ਵੀ ਜ਼ਿਆਦਾ ਵਧੀਆ ਤੇ ਠੀਕ ਠਾਕ ਨਜ਼ਰ ਆਉਣ। ਤੇ ਬਾਕੀ ਦੇਖਿਆ ਜਾਵੇ, ਪੇਂਟਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਹੋਇਆ ਹੈ ਤੇ ਇਸ ਤਰ੍ਹਾਂ ਦੇ ਮਤਲਬ ਹਜੇ ਭਈਆ ਹੋਣੀ ਪੱਟੀ ਵਗੈਰਾ ਭਰ ਰਹੇ ਨੇ। ਔਰ ਤੁਹਾਨੂੰ ਮੈਂ ਚੁੱਪ ਚਪੀਤੇ ਉਹਨਾਂ ਦੀ ਵੀਡੀਓ ਹਲਕਾ ਜਿਹਾ ਬਣਾ ਕੇ ਦਿਖਾਉਂਦੀ ਹਾਂ, ਤਾਂ ਕਿ ਉਹਨਾਂ ਨੂੰ ਨਹੀਂ ਪਤਾ ਕਿ ਵੀਡੀਓ ਵਿੱਚ ਅਸੀਂ ਆਵਾਂਗੇ, ਬਟ ਫਿਰ ਵੀ ਮੈਂ ਹਲਕਾ ਜਿਹਾ ਜ਼ਰੂਰ ਤੁਹਾਨੂੰ ਦਿਖਾਵਾਂਗੀ। ਤੇ ਬਾਕੀ ਮੈਂ ਚੱਲ ਰਹੀ ਹਾਂ ਸੀੜੀਆਂ ਦੇ ਤੇ ਕੁਛ ਵਰਕਿੰਗ ਨੀਚੇ ਲੱਗੇ ਹੋਏ ਨੇ, ਕੁਛ ਵਰਕਿੰਗ ਉੱਪਰ ਲੱਗੇ ਹੋਏ ਨੇ, ਤੇ ਤਾਂ ਕਿ ਆਪਣਾ ਨੀਚੇ ਦਾ ਡਿਪਾਰਟਮੈਂਟ ਹੈ ਉਹ ਵੀ ਡੀਪ ਐਂਡ ਕਲੀਨ ਹੋ ਜਾਵੇ ਤੇ ਜੋ ਉੱਪਰਲਾ ਡਿਪਾਰਟਮੈਂਟ ਉਹ ਵੀ ਕਲੀਨ ਹੋ ਜਾਏ। ਬਾਕੀ ਲੋਬੀ ਦੇ ਵਿੱਚ ਵੀ ਸੇਮ ਇਹੀ ਚੱਲ ਰਿਹਾ। ਤੇ ਇਹ ਦੇਖੋ ਜੀ, ਬਾਕੀ ਇਸ ਤਰ੍ਹਾਂ ਦਾ ਵਰਕਿੰਗ ਇਹ ਦੇਖੋ, ਵਰਕਰ ਲੱਗੇ ਹੋਏ ਨੇ। ਤੇ ਬਾਕੀ ਇਹ ਦੇਖੋ ਰੂਮ ਵਗੈਰਾ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਜਸਟ ਓਨਲੀ ਔਨ ਵਾਈਟ ਇਹਦੇ ਉੱਪਰ ਹੀ ਰਿਮੂਵ ਕਰਾਵਾਂਗੇ। ਤੇ ਇਹ ਜਿਹੜਾ ਪੇਪਰ ਵਗੈਰਾ ਤੁਹਾਨੂੰ ਮੈਂ ਸਾਰਿਆਂ ਨੂੰ ਦਿਖਾ ਚੁੱਕੀ ਹਾਂ, ਇਹ ਪੇਪਰ ਦੀ ਜ਼ਰੂਰਤ ਨਹੀਂ ਹੈ, ਹੈ ਨਾ? ਤੇ ਬਾਕੀ ਇਹ ਦੇਖੋ ਸਾਡੇ ਵਰਕਰ। हेलो भैया, कैसे हो?
बहुत बढ़िया।
आपको पता है, ये जो भैया लोग हैं ना, ये बहुत दूर से आए। कौन से ਪਿੰਡ से आए भैया?
रील्स बना रहा हूँ क्या?
वेस्ट बंगाल, कलकत्ता।
हाँ, ये देखिए, भैया आए हैं कोलकाता की ओर से और देखो अमृतसर में काम करते हैं और काम करते हैं ये पेंट का। तो भैया लोग हमारे लिए तो अजनबी है, क्यों भाई? आप हमारे लिए अजनबी हो।
बिल्कुल, बिल्कुल अजनबी।
पर जब अजनबी भी अपने घर को लेकर अच्छी तरह चले ना, तो वो परिवार बन जाता है, क्यों भाई?
बिल्कुल, बिल्कुल।
तो मैंने इनको भाई बोल दिया, ਤੇ समझो ये दीदी लोग कहते कि दीदी लोग समझ गए, रिश्ता अच्छा दिया भाई का, क्यों भाई? तो भैया जैसे जैसे पेंट करते जाएंगे तो हम दिखाते जाएंगे पेंट का कलर कौन सा चल रहा है, कौन सा शेड होगा, कैसे होगा, कैसे नहीं होगा। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ, ਮੈਂ ਆਪਣੀ ਪੰਜਾਬੀ ਲਾਈਨ 'ਚ ਆ ਜਾਂਦੀ ਹਾਂ ਜੀ। ਤੇ ਬਾਕੀ ਇਹ ਮੰਦਿਰ ਹੈ, ਮਤਲਬ ਮੰਦਿਰ ਨਹੀਂ ਹੈ, ਹੈ ਕਿਚਨ। ਤੇ ਇਹਨੂੰ ਅਸੀਂ ਪੂਜਾ ਰੂਮ ਤਿਆਰ ਕਰਾਂਗੇ, ਕਿਉਂਕਿ ਮੇਰਾ ਇੱਕ ਬਹੁਤ ਵਧੀਆ ਡ੍ਰੀਮ ਹੈ ਕਿ ਜਦੋਂ ਵੀ ਘਰ ਦੇ ਵਿੱਚ ਭਗਵਾਨ ਦਾ ਇੱਕ ਸਰੂਪ ਹੋਵੇ, ਭਗਵਾਨ ਦਾ ਇੱਕ ਨਾਮ ਹੋਵੇ। ਤੁਸੀਂ ਗੁਰੂ ਮਹਾਰਾਜ ਦੀ ਫੋਟੋ ਸਾਰਿਆਂ ਨੇ ਦੇਖੀ ਹੋਈ ਹੈ ਨੀਚੇ, ਤੇ ਸਾਡੀ ਗੁਰੂ ਮਹਾਰਾਜ ਦੀ ਫੋਟੋ ਤਾਂ ਹੈ, ਬਟ ਸਾਡੇ ਘਰ ਨਾ ਮੰਦਿਰ ਨਹੀਂ ਹੈਗਾ। ਤੇ ਮੰਦਿਰ ਮਤਲਬ ਬਹੁਤ ਜ਼ਰੂਰੀ ਹੈ ਘਰ ਦੇ ਵਿੱਚ ਹੋਣਾ। ਤੇ ਇਸ ਲਈ ਭਈਆ ਲੋਕਾਂ ਨੂੰ ਬੋਲਿਆ ਕਿ ਇਹ ਤੁਸੀਂ ਸਾਰਾ ਮਤਲਬ ਇਹਨੂੰ ਵਾਈਟ ਵਗੈਰਾ ਕਰਕੇ ਤੇ ਸੈਟਅਪ ਕਰ ਦੇਣਾ। ਤੇ ਫਿਰ ਜਦੋਂ ਜੋਤ ਵਾਲਾ ਦਿਨ ਹੋਏਗਾ, ਮਾਂ ਜੀ ਦੀ ਅਸ਼ਟਮੀ ਹੋਏਗੀ, ਉਸ ਦਿਨ ਅਸੀਂ ਲਿਆ ਕੇ ਮੰਦਿਰ ਤੇ ਆਪਣੇ ਮਤਲਬ ਜਿਹੜਾ ਕਿ ਪੰਡਤ ਜੀ ਨੂੰ ਬੁਲਾ ਕੇ ਤੇ ਉਹਨਾਂ ਨੂੰ ਰਖਵਾਵਾਂਗੇ ਮੰਦਿਰ ਨੂੰ। ਤੇ ਬਾਕੀ ਦੇਖੋ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਪੇਂਟ ਚੱਲਦੇ ਜਾਣਗੇ ਤੇ ਤੁਹਾਡੇ ਨਾਲ ਮੈਂ ਗੱਲਬਾਤ ਸਾਂਝੀ ਕਰਦੀ ਜਾਵਾਂਗੀ। ਤੇ ਭਈਆ ਲੋਕਾਂ ਨੇ 2 ਦਿਨ ਸਾਨੂੰ ਲਾਰਾ ਲੱਪਾ ਲਾਇਆ ਪੂਰਾ, ਆ ਗਏ, ਆ ਗਏ, ਆ ਗਏ, ਪਰ ਆਏ ਨਹੀਂ, ਲਾਰਾ ਲਗਾ ਕੇ ਗਏ। ਤੇ ਅੱਜ ਮੈਂ ਭਈਆ ਨੂੰ ਕਿਹਾ ਕਿ ਭਈਆ, ਤੁਸੀਂ ਐਤਵਾਰ ਦਾ ਦਿਨ ਤੇ ਸਮਝੋ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਸਾਨੂੰ ਫ੍ਰੀ ਕਰਨਾ ਹੈ। क्यों भाई, बोला ना आपको?
बिल्कुल, बिल्कुल, हाँ जी।
तो अगर भैया नहीं ना फ्री करेंगे तो फिर मैं भैया को बताऊंगी कि पंजाबियों का गुस्सा क्या होता है। <laughs> क्यों भैया? भैया हंसने लगे अब। ਸੋ ਚਲੋ ਓਕੇ, ਪਰਿਵਾਰ, ਫੇਸਬੁੱਕ ਫੈਮਿਲੀ, ਯੂਟਿਊਬ ਫੈਮਿਲੀ, ਆਪਣਾ ਆਪਣਾ ਯੋਗ ਦਿੰਦੇ ਰਹੋ, ਆਪਣੀ ਆਪਣੀ ਗੱਲਬਾਤ ਕਰਦੇ ਰਹੋ। ਬਹੁਤ ਵਧੀਆ ਲੱਗਦਾ ਹੈ ਤੁਸੀਂ ਮੈਨੂੰ ਚੈਨਲ ਨੂੰ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਲੱਗਦਾ ਹੈ ਤੁਸੀਂ ਮੇਰੇ ਚੈਨਲ ਨੂੰ ਪਿਆਰ ਦੇ ਰਹੇ ਹੋ ਤੇ ਆਪਣਾ ਪਿਆਰ ਇਸ ਤਰ੍ਹਾਂ ਹੀ ਦਿੰਦੇ ਰਹਿਣਾ, ਚੈਨਲ ਨਾਲ ਗੱਲਬਾਤ ਕਰਦੇ ਰਹਿਣਾ। ਸੋ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ ਗੱਲਬਾਤ ਕਰਨ ਲਈ। So thank you so much, take care, bye bye ਜੀ।